ਇਹ ਸੋਹਣਾ ਜਿਹਾ ਮੁਖੜਾ ਤੇ ਨਹੀਂ ਆ, ਤੇ ਜਿਸ ਤਰ੍ਹਾਂ ਦਾ ਵੀ ਹੈਗਾ, ਤੇ ਮੈਂ ਇਹਨੂੰ ਬੇਨਤੀ ਕੀਤੀ ਵੀ ਬਾਹਰ ਮੀਂਹ ਪੈਣ ਡਿਆ, ਘੜੀ ਖਲੋ ਜਾ ਬਾਹਰ ਜਾ ਕੇ। ਤੇ ਇਹ ਪਤੰਦਰ ਤਾਂ ਵੀ ਨਹੀਂ ਮੰਨਿਆ ਵੀ ਮੈਂ ਨਹੀਂ ਆਂਦਾ ਖਲੋਣਾ, ਜੇ ਮੈਂ ਖਲੋ ਗਿਆ ਤਾਂ ਮੈਂ ਰੰਗ ਚੋਗੇ ਵਾਲੀ ਸੀ ਖਰਾਬ ਹੋ ਜਾਣੀ ਹੈ, ਯਾਨੀ ਕਿ ਇੰਨਾ ਸੁਨਹਿਰਾ ਰੰਗ ਆ। ਸਾਬਣ ਕਿਹੜਾ ਲਾਉਣਾ ਵੀਰ?
ਹੈਂ?
ਸਾਬਣ ਕਿਹੜਾ ਲਾਉਣਾ? ਸਾਬਣ ਕਿਹੜਾ ਲਾਉਣਾ ਹੈ? ਚਿੱਟੇ ਚਿੱਟੇ ਦੰਦ ਕਹਿੰਦਾ ਕੱਢੀ ਜਾਂਦਾ ਵਿੱਚ, ਗਾਨੀ ਪਾਈ ਇਹ ਫਾਹ ਆ ਏ ਦਾਦਾ ਨਹੀਂ ਚੋਏ।
ਹਵਾ ਘੁਮਾ ਕੇ ਲਿਆ।
ਨਹੀਂ, ਇਹ ਘੁਮਾ ਕੇ ਉਹ ਛੱਲਾ ਕਾਹਤੋਂ ਪਾਇਆ ਵਿੱਚ? ਵੀ ਉਹ ਦੱਸਦਾ ਵੀ 1 2 3 ਵਿੱਚ ਗਿਣਤੀ ਆਉਂਦੀ ਨਹੀਂ ਪ੍ਰੋਬਲਮ ਨੰਬਰ ਵਾਂਗੂ ਵੀ ਕਿੰਨੇ ਸਾਹ ਚੱਲ ਗਏ ਸਵੇਰ ਤੱਕ।
ਹਾਂ, ਸਰਕਾਰਾਂ ਦੀ ਡੋਰੀ ਆ,
17 ਡੋਰੀ ਆ।
ਸਰਕਾਰਾਂ ਦੀ ਡੋਰੀ ਆ, ਤਾਬੇ ਦਾ ਛੱਲਾ ਏ।
ਆਏ ਹਾਏ ਹਾਏ ਹਾਏ, ਹੋਰ ਕੀ ਉਹਨਾਂ ਸਰਕਾਰਾਂ ਦੀ ਡੋਰੀ ਆ, ਕਿਤਾਬੇ ਦਾ ਛੱਲਾ ਏ, ਤਾਂਬੇ ਦਾ ਛੱਲਾ ਨਾ, ਤਾਬੇ ਦਾ ਛੱਲਾ ਏ।
ਬਸ, ਕਿਤਾਬੇ ਦਾ ਛੱਲਾ ਏ, ਤਾਬੇ ਦਾ ਛੱਲਾ ਏ, ਤਾਬਾ ਤਾਬਾ। ਹਾਂ, ਕਵਾਲੀ ਨੀ ਕਦੀ ਸੁਣੀ?
ਉਹਨੇ ਕੀ ਆਖਿਆ? ਸਰਕਾਰਾਂ ਦੀ ਡੋਰੀ, ਕਿਤਾਬੇ ਦਾ ਛੱਲਾ ਏ, ਤੇ ਮੱਲਾਹ ਰਹਿੰਦਾ ਤੂੰ ਕੱਲਾ ਏ।
ਕਿਤਾਬੇ ਦਾ ਛੱਲਾ। ਹਾਂ, ਸਹੀ ਆ, ਸਹੀ ਆ, ਸਹੀ ਆ।
ਠੀਕ ਹੈ ਨਾ? ਤੈਨੂੰ ਹੋਇਆ ਕੀ ਆ? ਤੇ ਨਹਾਉਂਦਾ ਕਿਉਂ ਨਹੀਂ ਆ?
ਨਹੀਂ ਯਾਰ,
ਨਹੀਂ, ਇਹ ਮੈਨੂੰ ਆਂਦਾ ਵੀ ਮੈਂ ਨਿਰਮੇ ਦੀ ਗਾਚੀ ਖੜੀ, ਉਹ ਤੀਹਾਂ ਵਾਲੀ ਆਉਂਦੀ ਜਿਹੜੀ ਸਾਬਣ ਦੀ ਨਾ, ਤੇ ਉਹ ਖੜੀ ਆ। ਤਾਂ ਆਂਦਾ, ਮੈਂ ਕਿਹਾ ਵੀ ਲਾਉਣਾ ਕਿਤੇ ਮੱਝਾਂ ਤੇ? ਆਂਦਾ ਨਹੀਂ, ਮੱਝਾਂ ਤੇ ਨਹੀਂ ਲਾਉਣਾ, ਲਾਉਣਾ ਆਪਣੇ ਦੀ ਇਹ। ਤੇ ਉਹ ਆਂਦਾ ਜਦੋਂ ਪੀਤੀ ਖਾਧੀ ਹੁੰਦੀ ਉਹ ਲੱਗ ਮੱਝਾਂ ਜਾਂਦਾ ਬਦੋ ਬਦੀ ਜਾ ਕੇ ਇਹ।
ਜਾ ਭਰਾਵਾ, ਜਾਣ ਕੇ ਆ ਲੱਗਾ ਤਾਂ ਵੀਡੀਓ ਬਣਾਈ ਜਾਣਾ। ਇਹ ਵੀਡੀਓ ਨਾ ਬਣਾਈ
ਉਹ ਨਹੀਂ, ਮੇਰੀ ਗੱਲ ਸੁਣ ਨਾ, ਮੇਰੀ ਗੱਲ ਸੁਣ ਨਾ, ਨਹੀਂ ਮੇਰੀ ਗੱਲ ਸੁਣ ਨਾ, ਤੂੰ ਜਦੋਂ ਤੂੰ ਡੰਗਰਾਂ ਤੇ
ਫੇਰ ਨਵਾਂ ਲਿਆਉਣਾ ਬੜਾ ਲੱਖ ਦਾ। ਉਹ ਤੂੰ ਵਿਹਲਾ ਏ, ਆਹੀ ਕੰਮ ਆ।
ਉਹ ਤੇਰੀ ਕਿਸੇ ਨਾਲ ਮੀਟਿੰਗ ਆ, ਜਾ ਕੇ ਡੰਗਰ ਚੋ ਕੇ ਤੂੰ ਆ ਗਿਆ, ਹੋ ਜਾ ਰਗੜਾ ਲਾਉਣਾ ਵੱਧ ਤੋਂ ਵੱਧ ਹਨਾ, ਰਗੜਾ ਲਾ ਕੇ ਤੇ ਤੇਰੀ ਗੱਡੀ ਬੁਲਾਉਂਦੇ ਆ, ਤੇਰੀ ਭਾਵੇਂ ਰੋਵੇ ਕੋਈ ਅਸੇ ਤੈਨੂੰ ਨਹੀਂ ਇਹ ਬਾਰੇ ਪਤਾ।
ਹਾਂ ਹਾਂ, ਅਗਲਾ ਹੋਰ ਘਰੇ ਕੰਮ ਹੀ ਕਰਨਾ। ਕਿਉਂ ਨਹੀਂ ਕੰਮ ਕਰੀਦਾ ਮਹਾਰਾਜ?
ਠੀਕ ਹੈ? ਨਹੀਂ ਕੰਮ ਕਰਦਾ, ਇਹ ਗੱਲ ਸੱਚ ਹੈ, ਕੋਈ ਝੂਠ ਨਹੀਂ ਹੈਗਾ। ਗਿਰੀਆਂ ਖਾਣੀਆਂ ਵਾਕਿਆ ਸੱਚ, ਸਾਡੇ ਲੋਕੀ ਖਾ ਕੇ ਕੁਰਕੁਰੇ ਮਰਜੇ ਲੱਗੇ ਆ, ਵੇਖੋ ਟੰਗੇ ਜਿਹੜੇ। ਤੇ ਸੱਚੀ ਸੱਚੀ ਗੱਲ ਆ ਇਹ ਸੱਚੀ ਪੁੱਛ, ਮੈਂ ਇਹਦੀ ਬੇਇੱਜ਼ਤੀ ਨਹੀਂ ਕਰਨ ਡਿਆ, ਮੈਂ ਇਹਦੀ ਉਤਨਾ ਨੋਰਮਲ ਗੱਲ ਕਰਨ ਡਿਆ ਵੀ ਬੰਦਾ ਠੀਕ ਅਮਲੀ ਆ, ਜੋ ਮਰਜ਼ੀ ਆ, ਭਾਵੇਂ ਨਹੀਂ ਅਮਲੀ ਹੈ ਨਾ, ਪਰ ਖਾਣਾ ਕਿੱਡਾ ਵਧੀਆ ਸਹੀ ਹੈ ਇਹਦਾ।
ਅਮਲੀ ਨਹੀਂ ਹੈ, ਅਮਲੀ ਜਿਹੜੇ ਹੁੰਦੇ ਨਾ ਉਹ ਦੱਸ ਦਾਂਗੇ ਆਹ ਹੀ ਅਮਲੀ।
ਠੀਕ ਹੈ ਨਾ? ਤੇ ਉਹ ਜਿਹੜੇ ਅਮਲੀ ਇੱਕ ਹੋਰ, ਇਹ ਇੱਕ ਵਿਚਕਾਰ ਦੀ ਕੈਟਾਗਰੀ ਨਹੀਂ ਹੁੰਦੀ ਜਿਹੜੀ ਨਾ ਅਮਲੀ ਤੇ ਨਾ ਇਨਸਾਨ ਹੈ ਨਾ, ਨਾ ਮਤਲਬ ਵੈਸ਼ਨੂੰ ਤੇ ਨਾ ਆਪਾਂ ਦੂਜਾ ਮਾਰਾ ਸ਼ਰਾਬੀ, ਇਹ ਵਿਚਕਾਰ ਜਿਹੇ ਰਹਿੰਦੇ, ਉਹਨਾਂ ਵਿੱਚ ਗਿਣਿਆ ਜਾਂਦਾ ਤਾ ਪੰਛੀ ਜੇ। ਤੇ ਪਰ ਖਾਣੇ ਦੀ ਗੱਲ ਕਰਦੇ ਪਏ, ਉਹ ਖਾਣੇ 'ਤੇ ਫੇਰ ਦੁਬਾਰਾ ਆ ਜਾਈਏ। ਖਾਣਾ ਫਿਰ ਵੀ ਸਹੀ ਹੈ ਵੀ ਗਿਰੀਆਂ ਨੇ ਖੜਨੀਆਂ।
ਉਹਨੇ ਜਾਣਦਾ ਤੇ ਕੁੜੀ ਨੇ ਜਾਣਾ ਕਿ ਨਹੀਂ ਅੱਜ?
ਤੇ ਆਲੇ ਵੀਰੇ ਤੂੰ ਭੁਜੇ ਲੈ ਕੇ ਚੱਲ।
ਅੱਜ ਕੰਮ ਖਤਮ ਹੈ, ਲੈਣਾ ਹੋਰ ਕੋਈ ਲੈ ਲਾ।
ਇਹ ਇਹਨੂੰ ਆਂਦਾ ਵੀ ਉਹ ਇਹਨੂੰ ਆਂਦਾ ਵੀ ਤੂੰ ਕਰਨਾ ਤਾਂ ਭੁਜੇ ਲੈ ਕੇ ਦੇਣ ਡਿਆ ਤੈਨੂੰ ਇਹ, ਤੇ ਗੱਲ ਵਿੱਚੋਂ ਵੀ ਬਣ ਜਾਂਦੀ ਆ। ਤੇ ਉਹ ਮੈਂ ਨਾ ਵੀ ਆਖਣ ਡਿਆ ਤੁਹਾਡੇ ਨਾਲ ਗੱਲ ਕਰਦਾ, ਬਾਕੀ ਵੱਖਰੀ ਗੱਲ, ਸ਼ਰਾਬ ਪੀਂਦਾ ਬੰਦਾ, ਦਿਨੇ ਪੀਂਦਾ, ਰਾਤ ਪੀਂਦਾ, ਪਰ ਇੱਕ ਗੱਲ ਹੈਗੀ ਆ ਵੀ ਇਹਦੇ ਵਿੱਚ ਖਾਸੀਅਤ ਇਹ ਚੀਜ਼ ਆ ਵੀ ਇਹਨੇ ਗਿਰੀਆਂ ਦਾ ਰਗੜਾ ਪੱਕਾ ਹੀ ਲਾਉਣਾ ਹੁੰਦਾ, ਚਾਹੇ ਉਹ ਨਿੱਕ ਸੁੱਕ ਪਾ ਕੇ ਲਾਉਂਦੇ ਵਿੱਚ ਤੇ ਚਾਹੇ ਜਿੱਦਾਂ ਮਰਜ਼ੀ ਲਾਉਂਦੇ ਆ, ਪਰ ਉਹ ਚੀਜ਼ ਇਹ ਚੀਜ਼ ਚੰਗੀ ਲੱਗਦੀ ਹੈ ਵੀ ਗਿਰੀਆਂ ਜਿਹੜੀਆਂ ਬਦਾਮ ਦੀਆਂ ਉਹ ਗਿਰੀਆਂ ਹੀ ਰਹਿਣੀਆਂ ਨੇ। ਜਿਹੜਾ ਦੁੱਧ ਇਹਨੂੰ ਦੁੱਧ ਹੀ ਰਹਿਣਾ, ਜਿਹੜਾ ਜ਼ਹਿਰ ਨੂੰ ਜ਼ਹਿਰ ਹੀ ਰਹਿਣਾ ਹੈ ਨਾ, ਕਿਸੇ ਰਕਮ 'ਚ ਆਪਾਂ ਖਾ ਲਈਏ। ਪਰ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਤੁਹਾਡੇ ਮਹਾਂਦਰਾ ਵੀ ਰਸ਼ਨਾਵੇ ਤੇ ਰੰਗ ਤੇਰਾ ਹੋਰ ਕਾਲਾ ਚਮਕਾਵੇ।
ਹੂੰ
ਤੇ ਮੈਂ ਵੀ ਅਰਦਾਸ ਮੈਂ ਵੀ ਅਰਦਾਸ ਕਰਦਾ ਵੀ ਤੂੰ ਕਿਸੇ ਦਿਨ ਨਾ ਆਵੇਂ, ਠੀਕ ਹੈ ਨਾ?
ਰੰਗ ਆ, ਪਹਿਲਾਂ ਦੋ ਰੰਗ ਦਿੱਤੇ। ਮੈਂ ਨਾ ਮਹਾਰਾਜ ਨੇ ਰੰਗ ਹੀ ਦੋ ਦਿੱਤੇ।
ਇਹ ਗਗਨ ਆ, ਇਹ ਗਗਨ ਸਾਡਾ। ਗਗਨ ਕਹਦਾ ਵੀ ਖਾ ਕੇ ਰਗੜਾ ਹੋ ਜਾਣਾ ਮਗਨ ਇਹਨੇ, ਫੇਰ ਨਹੀਂ ਵੇਂਹਦਾ ਅੱਗਾ ਪਿੱਛਾ, ਕੰਮ ਨੂੰ ਧਾਵਾ ਬੰਦਾ, ਠੀਕ ਹੈ। ਇਹ ਅਸੀਂ ਬਕਾਇਦਾ ਉੱਥੋਂ ਇਥੋਪੀਆ ਚੋਂ ਮੰਗਾਇਆ ਕਹਿ ਕੇ ਵੀ ਸਾਡੇ ਪਿੰਡ ਤੇਰੀ ਘਾਟ ਆ, ਤੂੰ ਇੱਥੇ ਆ। ਠੀਕ ਹੈ ਨਾ? ਚੱਲ ਕੋਈ ਨਹੀਂ ਗਗਨ, ਦਿਲ ਤੇ ਨਾ ਲਾਵੀਂ, ਦਿਲ ਤੇ ਜ਼ਖਮ ਬੜੇ ਆ। ਵੇਖ ਕਹਿੰਦੇ ਅੱਖਾਂ ਵੇਖ ਵੱਜਦੀਆਂ ਬਾਹਰ ਨੂੰ।
ਵਿੱਚ ਆ ਗਿਆ।
ਆਉਣਾ ਨਹੀਂ ਸਾਲਾ, ਇਹ ਤੋਂ ਮਾਰਨੇ ਆ ਬਾਹਰਲੇ ਬੰਨੇ। ਕੁੜੇ ਅੱਖ ਤੇ ਕੰਜਰ ਦੀ ਬਾਜ ਵਾਲੀ ਆ, ਜਮਾਂ ਹੀ ਇੱਕਦਮ ਕੈਚ ਕੀਤੀ ਬਾਹਰ ਇੱਕ ਜਾਣ ਡਿਆ।